ਉਹ ਵੀਰ ਸਦਾ ਚੜ੍ਹਦੀ ਕਲਾ 'ਚ ਰਹਿਣ ਔਰ ਪਰਮਾਤਮਾ ਉਹਨਾਂ ਵੀਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਤਨਾਮ ਸਿੰਘ ਸਾਹਨੀ ਉਹਨਾਂ ਨੇ ਰੱਖਣਾ। ਉਹ ਮੁੱਦਾ ਬੜਾ ਅਹਿਮ ਹੈ ਵੀਰੋ, ਮੇਰੇ ਵੱਲ ਧਿਆਨ ਦਿਓ। ਆਪਾਂ ਹੱਸਣ ਖੇਡਣ ਨਹੀਂ ਆਏ, ਆਪਾਂ ਇੱਕ ਇਹ ਸ਼ੋਕ ਸਮਾਚਾਰ।
ਇੱਕ ਤਾਂ ਸਭ ਤੋਂ ਮਹਿੰਗਾ, ਦੂਜਾ ਦਿੱਲੀ ਏਅਰਪੋਰਟ ਨੂੰ ਜਾਂ ਅੰਮ੍ਰਿਤਸਰ ਏਅਰਪੋਰਟ ਨੂੰ ਹਜ਼ਾਰਾਂ ਗੱਡੀਆਂ ਟੈਕਸੀਆਂ ਵਾਲੇ ਵੀਰ ਸਾਡੇ ਐਨ ਆਰ I ਵੀਰ ਵਿਦੇਸ਼ਾਂ 'ਚ ਵਸਦੇ ਆ, ਉਹਨਾਂ ਦੀਆਂ ਜੇਬਾਂ ਤੇ ਡਾਕਾ ਮਾਰਨ ਲਈ ਇਸ ਟੋਲ ਦਾ ਰੇਟ ਇੰਨਾ ਜ਼ਿਆਦਾ ਰੱਖਿਆ ਗਿਆ ਕਿ ਜੇ ਕੋਈ ਆਮ ਬੰਦਾ ਫਿਲੌਰ ਤੋਂ ਜਿਹਨੇ ਲੁਧਿਆਣੇ ਜਾਣਾ, ਕਿਉਂਕਿ ਲੁਧਿਆਣਾ ਹਸਪੀਟਲਾਂ ਦਾ ਹੱਬ ਹੈ, ਵੱਡੇ ਵੱਡੇ ਹਸਪਤਾਲਾਂ ਦਾ ਕੇਂਦਰ।
ਕਿਹੜੇ ਕਰਕੇ ਨਾਰੇ ਲਾਉਣੇ ਆ ਵੀ ਜਿਹਦਾ ਦੋ ਆ ਉਹ ਦੋ ਕਰ ਦਿਓ, ਜਿਹਦਾ ਇੱਕ ਆ ਉਹ ਇੱਕ ਰੱਖਿਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਬਾਨਵੇਂ ਮੂਰਤੀਆਂ ਮੁਰਦਾਬਾਦ, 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 ਬੋਲੇ ਸੋ ਨਿਹਾਲ। ਬਾਬਾ ਸੁਖਵਿੰਦਰ ਸਿੰਘ।
ਅੱਜ ਲਾਡੋਵਾਲ ਦੇ ਟੂਲ ਪਲਾਜ਼ੇ ਤੇ ਸਮੂਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਅਤੇ ਵੱਖ-ਵੱਖ ਟਰਾਂਸਪੋਰਟਰ ਇਲਾਕੇ ਤੋਂ ਆਏ ਹੋਏ ਕਿਸਾਨ ਵੀਰੋ, ਭੈਣੋ ਤੇ ਭਰਾਵੋ, ਸਾਰੇ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਵੱਡਾ ਇਕੱਠ ਜੋ ਅੱਜ ਗਿਆਰਾਂ ਦਿਨ ਤੋਂ ਲਗਾਤਾਰ ਸਾਡੇ ਪ੍ਰਧਾਨ ਸਤਿਕਾਰਯੋਗ ਦਿਲਬਾਗ ਸਿੰਘ ਜੀ ਗਿੱਲ ਅਤੇ ਪ੍ਰਧਾਨ ਸਤਿਕਾਰਯੋਗ ਇੰਦਰਬੀਰ ਸਿੰਘ ਜੀ ਕਾਦੀਆਂ ਅਤੇ ਸਮੂਹ ਕਿਸਾਨ ਜਥੇਬੰਦੀਆਂ ਦੇ ਉਦਮ ਦੇ ਨਾਲ ਇਸ ਟੂਲ ਪਲਾਜ਼ੇ ਦੇ ਉੱਤੇ ਧਰਨਾ ਲੱਗਾ ਹੋਇਆ। ਇਹਦਾ ਵੱਡਾ ਕਾਰਨ ਸੀ, ਸਾਰਿਆਂ ਨੂੰ ਪਤਾ ਕਿ ਭਾਰਤ ਦਾ ਸਾਰਿਆਂ ਤੋਂ ਮਹਿੰਗਾ ਟੂਲ ਪਲਾਜ਼ਾ, ਜਿਹਦੇ ਉੱਤੇ ਜਿਹਦਾ ਕੱਲ੍ਹ ਵੀ ਪਤਾ ਲੱਗਾ ਵੀ ਸਮਾਂ ਲੰਘ ਚੁੱਕਾ, ਲੰਮਾ ਟਾਈਮ ਹੋ ਗਿਆ ਤੇ ਸਮੇਂ ਲੰਘੇ ਦਾ ਦਾ ਲੰਘ ਗਿਆ ਹੁੰਦਾ ਸੀ, ਉਹਨਾਂ ਤੋਂ ਦੁਨੀ ਮਾਇਆ ਲਈ ਜਾਂਦੀ ਸੀ, ਨਹੀਂ ਸੀ ਕੋਈ ਦੰਦਾ ਧੱਕਾ ਕੀਤਾ ਜਾਂਦਾ ਸੀ। ਉਸ ਚੀਜ਼ ਨੂੰ ਰੋਕਣ ਵਾਸਤੇ ਇਹ ਜਿਹੜਾ ਧਰਨਾ ਕਈ ਦਿਨਾਂ ਤੋਂ ਲੱਗਾ ਹੋਇਆ, ਜਿਹਦੇ ਵਿੱਚ ਮਤਾ ਪਾਸ ਕੀਤਾ ਸਾਰਿਆਂ ਨੇ ਕਿ ਆਪਾਂ ਇਸ ਟੋਲ ਪਲਾਜ਼ੇ ਨੂੰ ਬੰਦ ਕਰਨਾ। ਪਰ ਜਦੋਂ ਰਾਤ ਅਸੀਂ ਸਾਰੇ ਇਕੱਠੇ ਹੋਏ ਤੇ ਜਿਸ ਵੇਲੇ ਅਸੀਂ ਇੱਥੇ ਇਸ ਪਲਾਜ਼ੇ ਨੂੰ ਜਿੰਦਾ ਲਾਉਣ ਦੀ ਗੱਲ ਕੀਤੀ ਤੇ ਅਸੀਂ ਉਸੇ ਵੇਲੇ ਰਾਤ ਪ੍ਰਧਾਨ ਜੀ ਨੂੰ ਦੱਸ ਦਿੱਤਾ ਦੱਸ ਦਿੱਤਾ ਸਾਰਿਆਂ ਨੂੰ ਹੈ ਕਿ ਅਸੀਂ ਰਾਤ ਸਾਰੇ ਪ੍ਰਧਾਨ ਜੀ ਸਰਦਾਰ ਟੇਕ ਸਿੰਘ ਜੀ ਬੈਠੇ ਸੀ, ਨੇਕ ਸਿੰਘ ਜੀ, ਦਿਲਬਾਗ ਸਿੰਘ ਜੀ, ਇੰਦਰ ਵੀ।
ਨੇ ਵਿਸ਼ਵਾਸ ਦਿਵਾਇਆ ਰਾਤ ਵੀ, ਹੁਣ ਵੀ ਡੀਏਡੀਸੀ ਸਾਹਿਬ ਆ ਰਹੇ ਨੇ ਵੀ ਜਿੰਨਾ ਚਿਰ ਤੁਹਾਡੇ ਨਾਲ ਮੀਟਿੰਗ ਨਹੀਂ ਹੁੰਦੀ, ਜਿੰਨਾ ਚਿਰ ਇਹ ਰੇਟ ਦੇ ਕੋਈ ਫ- ਇਹਦਾ ਟੋਲ ਦਾ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਆਵਾਜਾਈ ਫ੍ਰੀ ਰਹੂਗੀ। ਤੁਸੀਂ ਇੱਥੇ ਬੈਠੇ ਹੋ ਚਾਹੇ ਨਾ ਬੈਠੇ ਹੋ।
Taxi union, truck union, ਲੰਬੜਦਾਰ union, sarpanch union, ਕਿਸਾਨ ਮਜ਼ਦੂਰ ਯੂਨੀਅਨ ਤੋਂ ਆਏ ਆ। ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ। ਬਈ ਸਾਥੀਓ, ਢਿੱਲੇ ਪੈ ਗਏ, ਇੱਧਰ ਉੱਧਰ ਖੜ ਗਏ। ਉਹ ਮਜ਼ਦੂਰ ਯੂਨੀਅਨ ਵੱਲੋਂ ਇਹ ਨਿਰੰਤਰ ਪੰਦਰਾਂ ਦਿਨਾਂ ਤੋਂ ਧਰਨਾ ਚਲਾਇਆ ਹੈ। ਮੇਰੇ ਵੀਰੋ, ਇੱਕ ਸ਼ੰਭੂ ਤੇ ਵੀ ਚੱਲ ਰਿਹਾ ਹੈ ਧਰਨਾ। ਇੰਜ ਨਾ ਸਮਝਿਆ ਕਰੋ ਤੇ ਆਪਾਂ ਇੱਥੇ ਲਾਗੇ ਲਾਗੇ ਚਲਾਉਣੇ ਆ। ਵੱਡੀ ਅੱਜ ਅਗਰ ਨਰਿੰਦਰ ਮੋਦੀ ਦਾ ਮੋਦੀ ਗਾਰੰਟੀ ਨੂੰ ਪਿੱਛੇ ਮੋੜਿਆ ਤੁਸੀਂ, ਤਾਂ ਉਸ ਧਰਨੇ ਨੇ ਦੋ ਹਜ਼ਾਰ ਵੀਹ ਦੇ ਧਰਨੇ ਨੂੰ ਮੁੜ ਕੇ ਤਾਜ਼ਾ ਕਰ ਦਿੱਤਾ, ਮੁੜ ਕੇ ਜਿੰਦਾ ਕਰ ਦਿੱਤਾ। ਔਰ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਲਾਗੇ ਧਰਨਾ ਚੱਲਦਾ ਸੀ, ਉਹ ਚਾਹੇ ਯੂਪੀ, ਚਾਹੇ ਰਾਜਸਥਾਨ, ਚਾਹੇ ਹਰਿਆਣਾ, ਉਹਨਾਂ ਸਾਰੀਆਂ ਸਟੇਟਾਂ ਦੇ ਅੱਗੇ ਇਹ ਜਾ ਕੇ ਵੇਖ ਲਓ ਵੀ ਅੱਧ 'ਚ ਰਹਿ ਗਏ, ਯੂਪੀ ਦੇ ਵਿੱਚ ਅੱਧ ਤੋਂ ਵੀ ਥੱਲੇ ਚਲੇ ਗਏ। ਮੈਂ ਇਹ ਸਮਝਦਾ ਕਿ ਇਹ ਤੁਹਾਡੀ ਜਿੱਤ ਹੈ। ਅੱਜ ਮੋਦੀ ਦੀ ਗਰੰਟੀ ਨੂੰ ਪਿੱਛੇ ਮੋੜਿਆ, ਪਰ ਮੈਂ ਇਹ ਗੱਲ ਜ਼ਰੂਰ
ਹਾਲ ਸਾਰੇ ਜਿੰਨਾ ਚਿਰ ਹੁਣ ਅਸੀਂ ਬੰਦ ਕਰਤਾ, ਜਿੰਨਾ ਚਿਰ ਕੋਈ ਸਮਝੌਤਾ ਨਹੀਂ ਹੁੰਦਾ ਉਨਾ ਚਿਰ ਗੱਲ ਨਹੀਂ ਲੋਕ ਨਹੀਂ ਕਰਦਾ। ਉਹਦੇ ਤੇ ਅਸੀਂ ਕਿਰਪਾਨਾਂ ਲਾ ਦਿੱਤੀ ਲੋਕ ਨਹੀਂ। ਪਰ ਸਰ ਜੀ ਸਾਨੂੰ ਕਹਿ ਗਏ ਸੀਗੇ, ਨਹੀਂ ਤਾਂ ਅਸੀਂ ਉਹ ਜਿਹੜਾ ਹੈਗਾ ਉਹ ਸੈਂਟਰ ਵਾਲਾ ਜਿੱਥੇ ਸਾਰਾ ਪ੍ਰੋਗਰਾਮ ਚੱਲਦਾ, ਉਹ ਨਹੀਂ ਸਾਰੇ ਬੰਦ ਕਰਨ ਦਾ ਪ੍ਰੋਗਰਾਮ ਦੁਬਾਰਾ ਰੱਖ ਲਈ, ਰੱਖ ਲਈ। ਕੱਲ੍ਹ ਹੀ ਹੋ ਗਈ। ਉਹ ਸਾਹਿਬ ਆ ਗਏ ਸੀਗੇ, ਐਸੇ ਤੋਂ ਸਾਹਿਬ ਆ ਗਏ ਸੀਗੇ। ਹਾਂ ਹਾਂ, ਆਪਾਂ ਉੱਪਰ ਹੀ ਸਾਰਾ, ਤੁਸੀਂ ਉੱਪਰ ਹੀ ਹੋ ਜਾਓ। ਆਜੋ, ਉੱਪਰ ਹੀ ਆ ਜਾਓ। ਬਾਕੀ ਯਾਰ ਥੱਲੇ ਆ ਜਾਓ ਸਾਰੇ ਜਣੇ। ਹਲੋ, ਬਾਕੀ ਥੱਲੇ ਆ ਜਾਓ ਸਾਰੇ।
ਬਾਕੀ ਸਾਰੇ ਥੱਲੇ ਨੂੰ ਕਿੱਥੇ ਆ?
ਇਹਨੂੰ ਤੁਹਾਨੂੰ ਦੇਣਾ ਪੈਣਾ।
ਪਹਿਲੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।